ਖਾਲੀ ਹੋ ਗਿਆ ਜੀ, ਔਰ ਹੋਰ ਕਿਵੇਂ ਜਾਣਾ ਜੀ? ਮੇਰਾ ਘਰ ਖਾਲੀ ਹੋ ਗਿਆ ਯਾਰ। ਮੇਰਾ ਘਰ ਖਾਲੀ ਹੋ ਗਿਆ, ਘਰ ਖਾਲੀ ਹੋ ਗਿਆ ਜੀ, ਔਰ ਹੋਰ ਕਿਵੇਂ ਜਾਣਾ ਜੀ? ਮੇਰਾ ਘਰ ਖਾਲੀ ਹੋ ਗਿਆ ਯਾਰ।
ਇਹ ਬੋਲ ਜੋ ਤੁਸੀਂ ਸੁਣੇ ਨੇ, ਉਸ ਅਭਾਗੇ ਪਿਓ ਦੇ ਨੇ, ਜਿਸ ਦੇ ਘਰ ਦੀਆਂ ਖੁਸ਼ੀਆਂ ਉਜੜ ਚੁੱਕੀਆਂ ਨੇ। ਘਰ ਦੇ ਵਿੱਚ ਵਹਿਣ ਪਿਆ ਹੋਇਆ ਹੈ ਤੇ ਪਰਿਵਾਰ ਜੋ ਹੈ ਇਸ ਸਮੇਂ ਡੂੰਘੇ ਸਦਮੇ ਦੇ ਵਿੱਚ ਹੈ, ਕਿਉਂਕਿ 3 ਦਿਨ ਪਹਿਲਾਂ ਬੜੇ ਹੀ ਚਾਵਾਂ ਨਾਲ, ਲਾਡਾਂ ਦੇ ਨਾਲ ਪੁੱਤ ਨੂੰ ਵਿਆਹ ਕੇ ਲਿਆਂਦਾ ਸੀ ਤੇ ਹਲੇ ਉਸ ਦੇ ਵਿਆਹ ਦੀਆਂ ਖੁਸ਼ੀਆਂ ਦੇ ਚਾਅ ਵੀ ਨਹੀਂ ਸੀ ਉਜੜੇ ਕਿ ਹੁਣ ਜਿਹੜਾ ਕੀ ਹੈ ਭੇਤਭਰੇ ਹਾਲਾਤਾਂ ਦੇ ਵਿੱਚ ਜਿਹੜਾ ਕਿ ਮੁੰਡੇ ਦੀ ਲਾਸ਼ ਮਿਲੀ ਹੈ, ਜਿਸ ਤੋਂ ਬਾਅਦ ਪਰਿਵਾਰ ਦਾ ਅਤੇ ਹੋਰਨਾਂ ਸਾਕ ਸੰਬੰਧੀਆਂ ਦਾ, ਰਿਸ਼ਤੇਦਾਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ ਕਿ ਰੱਬਾ, ਇਹ ਕੀ ਕਹਿਰ ਕਮਾ ਲਿਆ ਕਿ ਸਾਡੀਆਂ ਖੁਸ਼ੀਆਂ ਜਿਹੜੀਆਂ ਕਿ ਉਹ ਖੋਹ ਲਈਆਂ ਗਈਆਂ ਨੇ। ਮਾਮਲਾ ਨਾਭਾ ਦੇ ਪਿੰਡ ਚੌਧਰੀ ਮਾਜਰਾ ਦਾ, ਜਿੱਥੇ ਕਿ 3 ਦਿਨ ਪਹਿਲਾਂ ਵਿਆਹੇ ਮੁੰਡੇ ਦੀ ਭੇਤਭਰੇ ਹਾਲਾਤਾਂ ਦੇ ਵਿੱਚ ਮ੍ਰਿਤਕ ਦੇਹ ਮਿਲਣ ਤੋਂ ਬਾਅਦ ਪੂਰੇ ਪਿੰਡ ਦੇ ਵਿੱਚ ਇਸ ਸਮੇਂ ਮਾਤਮ ਵਾਲਾ ਮਾਹੌਲ ਪਸਰਿਆ ਹੋਇਆ ਹੈ। ਦੱਸਿਆ ਜਾ ਰਿਹਾ ਕਿ ਮ੍ਰਿਤਕ ਜੋ ਨੌਜਵਾਨ ਹੈ, ਸੰਦੀਪ ਇਸ ਦਾ ਨਾਮ ਹੈ ਅਤੇ 3 ਦਿਨ ਪਹਿਲਾਂ ਯਾਨੀ ਕਿ 22 ਫਰਵਰੀ ਦਾ ਦਿਨ ਜਦੋਂ ਇਹ ਬਰਾਤ ਲੈ ਕੇ ਘਰੋਂ ਗਿਆ ਸੀ ਅਤੇ 3 ਦਿਨ ਪਹਿਲਾਂ ਹੀ ਜਿਹੜਾ ਕਿ ਵਿਆਹ ਹੋਇਆ ਸੀ ਤੇ ਮੁਰਦੀ ਗੱਡੀ ਦਾ ਫੇਰਾ ਪਾਉਣ ਦੇ ਲਈ ਕੁੜੀ ਗਈ ਹੋਈ ਸੀ ਤੇ ਵਾਪਸ ਲੈ ਕੇ ਆਉਣਾ ਸੀ। ਇਸ ਤੋਂ ਪਹਿਲਾਂ ਹੀ ਇੱਕ ਵੱਡਾ ਭਾਣਾ ਵਾਪਰ ਜਾਂਦਾ ਹੈ ਅਤੇ ਪੂਰਾ ਪਰਿਵਾਰ ਜੋ ਹੈ ਇਸ ਵੇਲੇ ਕੀਰਨੇ ਪਾ ਰਿਹਾ, ਘਰ ਦੇ ਵਿੱਚ ਸਿੱਥਰ ਵਿਛੇ ਹੋਏ ਨੇ। ਮਾਂ ਦਾ ਪੁੱਤ ਇਸ ਦੁਨੀਆ ਤੋਂ ਰੁਖਸਤ ਹੋ ਗਿਆ, ਪਿਓ ਦੇ ਬੁਢਾਪੇ ਦਾ ਸਹਾਰਾ ਚਲ ਗਿਆ ਤੇ ਇੱਕ ਭੈਣ ਦਾ ਸੁਹਾਗ ਉਜੜ ਗਿਆ ਹੈ। ਇਹ ਬੇਹੱਦ ਮੰਦਭਾਗੀ ਘਟਨਾ ਹੈ, ਨਾਭਾ ਦੇ ਪਿੰਡ ਚੌਧਰੀ ਮਾਜਰਾ ਦੇ ਵਿੱਚ ਵਾਪਰੀ ਹੈ। ਮ੍ਰਿਤਕ ਨੌਜਵਾਨ ਦੇ ਪਿਤਾ, ਜਿਸ ਦਾ ਨਾਮ ਹਰਵਿੰਦਰ ਦੱਸਿਆ ਜਾ ਰਿਹਾ, ਉਸ ਦਾ ਕਹਿਣਾ ਹੈ ਕਿ ਉਸ ਦੇ ਪੁੱਤ ਨੂੰ ਇੱਕ ਫੋਨ ਕਾਲ ਆਈ ਸੀ, ਜਿਸ ਤੋਂ ਬਾਅਦ ਉਸ ਦਾ ਬੇਟਾ ਇਹ ਕਹਿ ਕੇ ਘਰੋਂ ਚਲਾ ਗਿਆ ਕਿ ਪਾਪਾ, ਮੈਂ ਥੋੜੀ ਦੇਰ ਤੱਕ ਆਂਦਾ, ਪਰ ਬਾਰ-ਬਾਰ ਉਸ ਦੇ ਨਾਲ ਫੋਨ ਦੇ ਉੱਪਰ ਰਾਬਤਾ ਕੀਤਾ, ਪਰ ਦੇਰ ਰਾਤ ਤੱਕ ਜਦੋਂ ਉਹ ਵਾਪਸ ਨਾ ਪਰਤਿਆ ਤਾਂ ਪਿਓ ਦੇ ਵੱਲੋਂ ਆਪਣੇ ਸਕੂਟਰ ਦੇ ਉੱਪਰ ਪੂਰੇ ਪਿੰਡ ਦਾ ਚੱਕਰ ਲਗਾਇਆ ਜਾਂਦਾ, ਪਰ ਫਿਰ ਵੀ ਉਸ ਦੇ ਪੁੱਤ ਦੀ ਕੋਈ ਉਗ ਸੁਗ ਨਾ ਲੱਗੀ ਅਤੇ ਤੜਕੇ ਜਿਹੜਾ ਕੀ ਹੈ ਇੱਕ ਪਿੰਡ ਦੇ ਰਾਹਗੀਰ ਦੇ ਵੱਲੋਂ ਨੌਜਵਾਨ ਦੀ ਲਾਸ਼ ਪਿੰਡ ਦੇ ਗੁਰਦੁਆਰਾ ਸਾਹਿਬ ਦੇ ਨੇੜੇ ਪਈ ਹੋਈ ਵੇਖੀ ਜਾਂਦੀ ਹੈ ਅਤੇ ਪਰਿਵਾਰ ਨੂੰ ਇਤਲਾਹ ਦਿੱਤੀ ਗਈ, ਜਿਸ ਤੋਂ ਬਾਅਦ ਜਦੋਂ ਪੂਰਾ ਪਰਿਵਾਰ ਉੱਥੇ ਜਾ ਕੇ ਵੇਖਦਾ ਤਾਂ ਪੈਰਾਂ ਹੇਠੋਂ ਜ਼ਮੀਨ ਖਿਸਕ ਜਾਂਦੀ ਹੈ। ਹੋਰ ਕੀ ਕੁਝ ਕਹਿਣਾ ਹੈ ਮ੍ਰਿਤਕ ਨੌਜਵਾਨ ਦੇ ਉਸ ਪਿਤਾ ਦਾ, ਤੁਸੀਂ ਵੀ ਸੁਣੋ।
ਵਿਆਹ ਨੂੰ ਜੀ ਵੀਰੇ 23 ਤਰੀਕ ਦਾ, 22 ਤਰੀਕ ਦੀ ਬਰਾਤ ਸੀ ਇਹਦੀ, ਇਸੇ 22 ਦੀ। ਹਾਲੇ ਕੱਲ੍ਹ ਅਸੀਂ ਭਾਜੀਆਂ ਵੰਡਦੇ ਸੀ, ਅੱਜ ਮੇਰੀ ਨੂੰਹ ਨੂੰ ਮੈਂ ਲੈ ਕੇ ਆਉਣਾ ਸੀ। ਗੱਡੀ ਸਾਡੀ ਸਤਸੰਗ ਘਰ 'ਚ ਖੜੀ ਸੀ, ਬਾਬਾ ਜੀ ਨੇ ਆਉਣਾ ਸੀ। ਅਸੀਂ ਹਾਲੇ ਕਹਿੰਦੇ ਵੀ ਸੀ ਚੱਲ ਮੈਂ ਬਾਬਾ ਜੀ ਦੇ ਦਰਸ਼ਨ ਕਰਾ ਦਾਂਗੇ ਜੀ ਅਸੀਂ।
ਅੱਜ ਨੂੰਹ ਲੈ ਕੇ ਆਉਣੀ। ਮੇਰਾ ਜਮਾਈ ਗੱਡੀ ਉੱਥੇ ਛੱਡ ਕੇ ਸਤਸੰਗ ਘਰ 'ਚ। ਗੱਡੀ ਛੱਡ ਕੇ ਵਗ ਗਿਆ ਉਹ। ਉਹਨੇ ਫਿਰ ਮੈਨੂੰ ਫੋਨ ਵੀ ਕਰਿਆ, ਉਹ ਕਹਿੰਦਾ ਡੈਡੀ ਹਨੇਰਾ ਹੋ ਗਿਆ, ਸਤਸੰਗ ਘਰ 'ਚ ਮੈਂ ਚਾਬੀ ਦੇ ਗਿਆ, ਗੱਡੀ ਸਵੇਰੇ ਲੈ ਜਾਓ ਕਹਿੰਦਾ ਤੁਸੀਂ। ਗੱਡੀ ਹੁਣ ਸਵੇਰੇ ਲੈ ਕੇ ਆਉਣੀ ਸੀ ਚੱਕ ਕੇ। ਫਿਰ ਮੈਂ 12 ਵਜੇ ਤੱਕ ਜੀ ਫੋਨ ਲਾਈ ਗਿਆ, ਮੇਰੇ ਨਾਲ ਗੱਲਬਾਤ ਹੁੰਦੀ ਗਈ। 12 ਵਜੇ ਤੋਂ ਬਾਅਦ ਮੈਂ ਸਕੂਟਰ ਚੱਕਿਆ ਜੀ, ਸਾਰੇ ਪਿੰਡ ਦੇ ਆਲੇ ਦੁਆਲੇ ਗੇੜਾ ਕੱਢ ਕੇ ਆਇਆ, ਮੈਂ ਮੇਰੇ ਬੇਟਾ ਆਇਆ ਨਹੀਂ ਹੈਗਾ। ਉਦੋਂ ਬਾਅਦ ਨਹੀਂ ਫੋਨ ਚੱਕਿਆ ਜੀ। ਉਹਦੀਆਂ ਕਾਲਾਂ ਡਿਟੇਲ ਦੀਆਂ ਜਿਹੜੀਆਂ ਉਹ ਸਾਰੀਆਂ ਮਟੀਤੀਆਂ ਗਈਆਂ ਨੇ, ਜਿਹੜੇ ਉਹਦੇ ਯਾਰ ਦੋਸਤ ਸੀ ਉਹ। ਮੈਂ ਤਾਂ ਹੀ ਉਹਦੇ ਯਾਰ ਦੋਸਤਾਂ ਕਰਕੇ ਮੈਂ ਕਾਰਵਾਈ ਕਰ ਰਿਹਾ ਜੀ। ਮੈਂ ਤੁਹਾਨੂੰ ਬਣਦੀ ਕਾਰਵਾਈ ਆ। ਜਿਹੜਾ ਇੱਕ ਪੰਡਤਾਂ ਦਾ ਮੁੰਡਾ ਜੀ ਸਾਡੇ ਕਾਲਾ, ਉਹਦਾ ਫੋਨ ਆਇਆ ਜੀ ਮੇਰੇ ਕੋਲੇ 8 ਵੱਜ ਕੇ 8:30 ਪਤਾ ਨਹੀਂ ਮੈਨੇ ਫੋਨ ਕਰਿਆ ਜੀ। ਉਦੋਂ ਬਾਅਦ ਉਹ ਪੰਡਤਾਂ ਦੇ ਮੁੰਡੇ ਦਾ ਫੋਨ ਆਇਆ ਜੀ ਉਹਦੇ ਕੋਲੇ, ਬੇਟੇ ਦੇ ਫੋਨ ਤੇ।
ਬੇਟੇ ਦੇ ਫੋਨ ਠੀਕ।
ਹਾਂ ਜੀ, ਉਦੋਂ ਬਾਅਦ ਨਹੀਂ ਪਤਾ ਲੱਗਿਆ ਜੀ। ਹਾਂ
ਹੁਣ ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਚਾਹੁੰਦੇ ਹੋ?
ਪ੍ਰਸ਼ਾਸਨ ਅਸੀਂ ਮੰਗ ਕਰਨੇ, ਦੇਖੋ ਜੀ ਮੇਰਾ ਇਕੱਲਾ ਬੇਟਾ ਸੀ ਜੀ, ਮੈਂ ਇਕੱਲਾ ਬੇਟਾ ਜੀ, ਅੱਜ ਮੈਂ ਆਪਦੀ ਨੂੰਹ ਨੂੰ ਲੈ ਕੇ ਆਉਣਾ ਜੀ। ਮੇਰਾ ਘਰ ਖਾਲੀ ਹੋ ਗਿਆ, ਘਰ ਖਾਲੀ ਹੋ ਗਿਆ ਜੀ। ਔਰ ਹੋਰ ਕੀ ਮੈਂ ਜਾਣਾ ਜੀ, ਮੇਰਾ ਘਰ ਖਾਲੀ ਹੋ ਗਿਆ ਯਾਰ। ਕਿੱਥੇ ਮੇਰੇ ਖੁਸ਼ੀ ਹੈ ਜੀ, ਇਹਦੀ ਮੇਰੇ ਗਮੀਆਂ ਹੋ ਗਈਆਂ ਜੀ। ਅੱਜ ਇਹ ਗਮੀਆਂ ਹੋ ਗਈਆਂ ਜੀ ਮੇਰੇ ਨਾਲ। ਕੋਈ ਕੱਚ ਨਹੀਂ ਛੱਡੀ ਜੀ ਉਹਨਾਂ ਨੇ। ਬਾਜੀ ਸਾਨੂੰ ਉਹ ਹੋਰ ਨਹੀਂ, ਸਾਨੂੰ ਅਸੀਂ ਤਾਂ ਕਹਿੰਦੇ ਸਾਡਾ ਇਨਸਾਫ ਨਿਕਲਣਾ ਚਾਹੀਦਾ ਜੀ। ਉੱਦਾਂ ਜਿਹੜਾ ਹੋ ਗਿਆ ਇਹ ਜ਼ਿਆਦਾ ਸਾਨੂੰ ਬਲੈਰੋ ਗੱਡੀ ਵਾਲੇ ਦੇ ਸ਼ੱਕ ਆ ਜੀ, ਜਾਂ ਕਿਹੜਾ ਕਾਲਾ ਜੀ ਇੱਕ ਸਾਡੇ ਪਿੰਡ ਦਾ ਜੀ, ਪੰਡਤਾਂ ਦਾ ਮੁੰਡਾ ਜੀ ਉਹ। ਠੀਕ ਹੈ ਨਹੀਂ, ਮੈਂ ਤੁਹਾਨੂੰ ਉਹੀ ਕਹਿਣਾ, ਆਪਾਂ ਉਹੀ ਕਹੀਏ ਕਿਸੇ ਦੇ ਝੂਠਾ ਇਲਜ਼ਾਮ ਨਹੀਂ ਲਾਉਣਾ, ਜੋ ਇਨਸਾਫ 'ਚ ਨਿਕਲੂਗਾ ਜੀ ਉਹ ਕਲੀਅਰ ਹੋਵੇ ਗੱਲ। ਮੇਰਾ ਅੱਜ ਘਰ ਖਾਲੀ ਹੋ ਗਿਆ ਜੀ। ਦੇਖੋ ਜੀ, ਅੱਜ ਮੈਨੇ ਨੂੰਹ ਲੈ ਕੇ ਆਉਣੀ ਤੇ ਆਪਦੀ, ਸਾਡੇ ਕੱਪੜੇ ਧੋਤੇ ਪ੍ਰੈਸ ਕਰੇ ਕਰਾਏ ਰਹੇ ਜੀ। ਇੱਕ ਹੁਣ ਦੱਸੋ ਐਦੂ ਵੱਧ ਰੱਬ ਨੇ ਮੇਰੇ ਨਾਲ ਕੀ ਕਰੇ, ਕਿਸੇ ਨੇ ਮੇਰੇ ਨਾਲ ਕੀ ਕੱਢਿਆ ਜੀ, ਕੀ ਮੈਂ ਅੱਜ ਤੱਕ
ਸਵੇਰੇ ਜਾ ਰਹੇ ਸੀ, ਉਦੋਂ ਦੇਖਿਆ ਵੀ ਕੋਈ ਡੈੱਡ ਬੋਡੀ ਪਈ ਹੈ। ਫਿਰ ਅਸੀਂ ਨੇ ਚਾਰ ਪੰਜ ਬੰਦੇ ਇਕੱਠੇ ਕਰੇ, ਸਰਪੰਚ ਬੁਲਾਇਆ। ਫਿਰ ਅਸੀਂ ਜੋ ਦੇਖਿਆ ਵੀ ਇਹ ਤਾਂ ਸਾਡੇ ਮੁੰਡਾ ਦੀਪੂ ਆ। ਫਿਰ ਅਸੀਂ ਘਰ ਦੇ ਸਾਰਿਆਂ ਘਰੋਂ ਬੁਲਾ ਕੇ ਲੈ ਕੇ ਆਏ, ਫਿਰ ਚੱਕ ਕੇ ਅਸੀਂ ਹਸਪਤਾਲ ਲੈ ਕੇ ਆਏ।
ਕੰਡੀਸ਼ਨ ਕਿਸ ਤਰ੍ਹਾਂ ਦੀ ਸੀ?
ਕੀ ਲੱਗਦਾ ਸੀ ਕਿ ਕਿਸ ਤਰ੍ਹਾਂ?
ਕੰਡੀਸ਼ਨ ਕਿਸ ਤਰ੍ਹਾਂ?
ਕੰਡੀਸ਼ਨ ਜਮੀ ਡੈੱਡ ਵਰਗੀ ਸੀ ਜੀ ਉਦੋਂ, ਕਿਉਂਕਿ ਠੰਡਾ ਬੈੱਡ ਨਹੀਂ ਵਰਤੋਂ ਸੀ।
ਕੋਈ ਨਿਸ਼ਾਨ ਮੂੰਹ ਤੇ?
ਨਿਸ਼ਾਨ ਹਜੇ ਫਿਲਹਾਲ ਨਿਸ਼ਾਨ ਕੋਈ ਨਹੀਂ ਸੀ ਜੀ। ਨਾਲ ਦੇ ਹਸਪੀਟਲ ਲਿਆਂਦਾ, ਉਸ ਤੋਂ ਬਾਅਦ ਹੁਣ ਇੱਥੇ ਹਸਪੀਟਲ 'ਚ ਨੇ।
ਕੀ ਕੰਮ ਕੀ ਕਰਦਾ ਸੀ ਲੜਕਾ?
ਕੰਮ ਉਹ ਦੱਤ ਦੇ ਲੱਗਿਆ ਹੋਇਆ ਸੀ ਨਾ।
ਅੱਛਾ, ਗਾਰਮੈਂਟਸ ਦੀ ਕੰਮ।
ਹਾਂ, ਗਾਰਮੈਂਟਸ ਦਾ ਜੀ।
ਕਿੰਨੀ ਕੁ ਉਮਰ?
ਉਹਦੀ ਉਮਰ ਹਜੇ ਹੈਗੀ ਆ ਮੇਰੇ ਨਾਲ ਸਾਰੀ 25 25 ਸਾਲ ਦੀ ਉਮਰ ਹੈ ਜੀ ਸਾਰੀ ਅਜੇ ਪਰਸੋਂ।
ਸੋ ਵਾਕਈ ਘਰ ਦੇ ਵਾਲਾ ਉਹ ਜਿਹੜਾ ਕਿ ਮਾਹੌਲ ਸੀਗਾ ਖੁਸ਼ੀਆਂ ਵਾਲਾ, ਵਿਆਹ ਦਾ ਬੜਾ ਚਾਅ ਸੀ ਹਰ ਇੱਕ ਨੂੰ ਅਤੇ ਹੁਣ ਜੋ ਹਾਲ ਹੈ ਪਰਿਵਾਰ ਦਾ, ਰਿਸ਼ਤੇਦਾਰਾਂ ਦਾ, ਸਾਕ ਸੰਬੰਧੀਆਂ ਦਾ, ਖਾਸ ਕਰਕੇ ਉਸ ਨੌਜਵਾਨ ਦੇ ਮਾਪਿਓ ਦਾ ਹਾਲ ਜੋ ਹੈ ਨਹੀਂ ਵੇਖਿਆ ਜਾਂਦਾ, ਜਿਨ੍ਹਾਂ ਦਾ 24 ਸਾਲ ਦਾ ਇਕਲੌਤਾ ਪੁੱਤ ਸੰਦੀਪ ਇਸ ਦੁਨੀਆ ਤੋਂ ਜਿਹੜਾ ਕਿ ਆ ਰੁਖਸਤ ਹੋ ਗਿਆ, ਉਹ ਵੀ ਅਜਿਹੀ ਘੜੀ ਦੇ ਵਿੱਚ ਜਦੋਂ ਪੂਰਾ ਪਰਿਵਾਰ ਖੁਸ਼ੀਆਂ ਮਨਾ ਰਿਹਾ ਸੀ। ਘਰ ਦੇ ਵਿੱਚ ਨਵੀਂ ਵਿਆਹੀ ਵੋਟੀ ਦਾ ਜਿਹੜਾ ਕਿ ਚਾਅ ਹਰ ਇੱਕ ਨੂੰ ਸੀ ਅਤੇ ਹੁਣ ਜਦੋਂ ਮੁੜਦੀ ਗੱਡੀ ਦਾ ਫੇਰਾ ਪਾਉਣ ਗਈ ਹੋਈ ਸੀ ਕੁੜੀ ਤੇ ਪਿੱਛੋਂ ਉਸ ਨੂੰ ਵਾਪਸ ਜਿਹੜਾ ਕੀ ਹੈ ਸਹੁਰਾ ਪਰਿਵਾਰ ਲੈ ਕੇ ਆਉਂਦੀ ਹੈ, ਤਿਆਰੀਆਂ ਕਰ ਰਿਹਾ ਸੀ, ਗੱਡੀਆਂ ਤੱਕ ਸਜਾ ਲਈਆਂ ਗਈਆਂ ਸੀ, ਪਰ ਉਹਨਾਂ ਨੂੰ ਕੀ ਪਤਾ ਸੀ ਕਿ ਉਸ ਤੋਂ ਪਹਿਲਾਂ ਹੀ ਇਹ ਭਾਣਾ ਵਾਪਰ ਜਾਣਾ ਹੈ। ਅਤੇ ਹੁਣ ਪਰਿਵਾਰ ਨੇ ਜਿਹੜਾ ਸ਼ੱਕ ਜ਼ਾਹਰ ਕੀਤਾ ਹੈ ਪਿੰਡ ਦੇ ਹੀ ਰਹਿਣ ਵਾਲੇ ਉਸ ਨੌਜਵਾਨ ਦੇ ਦੋਸਤਾਂ ਦੇ ਉੱਪਰ ਅਤੇ ਇੱਕ ਗੱਡੀ ਦਾ ਵੀ ਜ਼ਿਕਰ ਕੀਤਾ ਜੋ ਪਿੰਡ ਦੇ ਵਿੱਚ ਘੁੰਮਦੀ ਦੇਖੀ ਗਈ ਸੀ। ਉਸ ਗੱਡੀ ਦੇ ਜਿਹੜਾ ਕਿ ਸ਼ੱਕ ਜ਼ਾਹਰ ਕੀਤਾ ਗਿਆ ਤੇ ਨਾਲ ਹੀ ਪੁਲਿਸ ਨੂੰ ਜਿਹੜਾ ਕਿ ਸ਼ੱਕੀ ਵਿਅਕਤੀ ਹੈਗੇ ਨੇ ਉਹਨਾਂ ਦਾ ਨਾਮ ਵੀ ਦੱਸ ਦਿੱਤਾ ਗਿਆ ਤੇ ਇਨਸਾਫ ਦੀ ਗੁਹਾਰ ਲਗਾਈ ਗਈ ਹੈ। ਇਸ ਪੂਰੇ ਮਾਮਲੇ ਦੀ ਤਹਿਕੀਕਾਤ ਕਰ ਰਹੇ ਗੁਰਪ੍ਰੀਤ ਸਿੰਘ ਸਮਰਾਓ ਦਾ ਕੀ ਕਹਿਣਾ ਜਾਂਚ ਅਧਿਕਾਰੀ ਦਾ, ਉਹ ਵੀ ਸੁਣੋ।
ਸਵੇਰੇ ਇਤਲਾਹ ਆਈ ਸੀ ਕਿ ਸੰਦੀਪ ਬਾਵਾ ਨਾਂ ਦਾ ਨੌਜਵਾਨ ਹੈ ਪਿੰਡ ਚੌਧਰੀ ਮਾਜਰੇ ਦਾ, ਕੱਲ੍ਹ ਸ਼ਾਮ ਨੂੰ ਘਰੋਂ ਗਿਆ ਸੀ, ਪਰਿਵਾਰ ਦੇ ਦੱਸਣ ਮੁਤਾਬਕ ਨਹੀਂ ਵਾਪਸ ਆਇਆ। ਸਵੇਰੇ ਉਹਦੀ ਡੈੱਡ ਬੋਡੀ ਮਿਲੀ ਹੈ ਔਰ ਮੁੱਢਲੀ ਜਿਹੜੀ ਪੜਤਾਲ ਕੀਤੀ ਹੈ, ਤਫਤੀਸ਼ ਕੀਤੀ ਹੈ, ਉਹਦੇ ਵਿੱਚ ਕੋਈ ਸੱਟ ਵਗੈਰਾ ਜਾਂ ਕੋਈ ਹੋਰ ਇਹੋ ਜਿਹੀ ਕੋਈ ਸ਼ੱਕੀ ਚੀਜ਼ ਨਹੀਂ ਸਾਨੂੰ ਦਿਖੀ। ਫਿਰ ਵੀ ਉਹਦਾ ਪੋਸਟਮਾਰਟਮ ਕਰਾਇਆ ਗਿਆ। ਪੋਸਟਮਾਰਟਮ ਕਰਵਾ ਕੇ ਕਾਜ਼ ਆਫ ਡੈਥ, ਮੌਤ ਦੇ ਕਾਰਨ ਦਾ ਪਤਾ ਲਾਇਆ ਜਾਊਗਾ ਤੇ ਉਸ ਤੋਂ ਬਾਅਦ ਜਿਹੜੀ ਹੈਗੀ ਅਗਲੀ ਕਾਰਵਾਈ।
ਵਾਕਈ ਇਕਲੌਤਾ ਪੁੱਤ ਜੋ ਕਿ ਬੁਢਾਪੇ ਦਾ ਸਹਾਰਾ ਬਣਨਾ ਸੀ ਮਾਪਿਆਂ ਦਾ, ਅਚਾਨਕ ਉਸ ਦਾ ਇਸ ਦੁਨੀਆ ਤੋਂ ਚਲੇ ਜਾਣਾ, ਉਸ ਦਾ ਭੇਦਭਰੇ ਹਾਲਾਤਾਂ ਦੇ ਵਿੱਚ ਜਿਹੜਾ ਕੀ ਹੈ ਲਾਸ਼ ਮਿਲਣਾ ਪਰਿਵਾਰ ਦੇ ਲਈ ਇੱਕ ਵੱਡਾ ਸਦਮਾ ਹੈ, ਦੁੱਖਾਂ ਦਾ ਪਹਾੜ ਟੁੱਟਿਆ। ਤੇ ਹੁਣ ਪੁਲਿਸ ਦਾ ਵੀ ਕਹਿਣਾ ਕਿ ਪੂਰੇ ਮਾਮਲੇ ਦੀ ਤਹਿਕੀਕਾਤ ਕੀਤੀ ਜਾ ਰਹੀ ਹੈ ਅਤੇ ਜਲਦ ਹੀ ਜਿਹੜੇ ਦੋਸ਼ੀ ਹੈਗੇ ਨੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ ਤੇ ਬਣਦੀ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਜਾਵੇਗੀ।
ਮੇਰਾ ਘਰ ਖਾਲੀ ਹੋ ਗਿਆ, ਘਰ ਖਾਲੀ ਹੋ ਗਿਆ ਜੀ, ਔਰ ਹੋਰ ਕਿਵੇਂ ਜਾਣਾ ਜੀ? ਮੇਰਾ ਘਰ ਖਾਲੀ ਹੋ ਗਿਆ ਯਾਰ। ਮੇਰਾ ਘਰ ਖਾਲੀ ਹੋ ਗਿਆ, ਘਰ ਖਾਲੀ ਹੋ ਗਿਆ ਜੀ, ਔਰ ਹੋ ਗਿਆ, ਘਰ ਖਾਲੀ ਹੋ ਗਿਆ ਜੀ, ਔਰ ਹੋਰ ਕਿਵੇਂ ਜਾਣਾ ਜੀ? ਮੇਰਾ ਘਰ ਖਾਲੀ ਹੋ ਗਿਆ ਯਾਰ।
ਇਹ ਬੋਲ ਜੋ ਤੁਸੀਂ ਸੁਣੇ ਨੇ ਉਸ ਅਭਾਗੇ ਪਿਓ ਦੇ ਨੇ ਜਿਸ ਦੇ ਘਰ ਦੀਆਂ ਖੁਸ਼ੀਆਂ ਉਜੜ ਚੁੱਕੀਆਂ ਨੇ, ਘਰ ਦੇ ਵਿੱਚ ਵਹਿਣ ਪਿਆ ਹੋਇਆ ਹੈ ਤੇ ਪਰਿਵਾਰ ਜੋ ਹੈ ਇਸ ਸਮੇਂ ਡੂੰਘੇ ਸਦਮੇ ਦੇ ਵਿੱਚ ਹੈ, ਕਿਉਂਕਿ 3 ਦਿਨ ਪਹਿਲਾਂ ਬੜੇ ਹੀ ਚਾਵਾਂ ਨਾਲ ਲਾਡਾਂ ਦੇ ਨਾਲ ਪੁੱਤ ਨੂੰ ਵਿਆਹ ਕੇ ਲਿਆਂਦਾ।